ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਸਾਰਿਆਂ ਨੇ ਵਧੀਆ ਹੋਣਗੇ। Welcome back to my YouTube channel. ਤੇ ਹਾਂਜੀ, ਅਸੀਂ ਅੱਜ ਆਏ ਸੀ K4 tattoos ਤੇ, ਜੋ ਕਿ ਮੈਂ ਟੈਟੂ ਬਣਵਾਉਣਾ ਸੀ ਆਪਣੇ ਹਸਬੈਂਡ ਦਾ, ਤੇ ਅੱਜ ਮੈਂ ਉਹਨਾਂ ਨੂੰ ਦੇਣ ਜਾ ਰਹੀ ਹਾਂ surprise ਤੇ ਦਿਖਾਵਾਂਗੇ ਤੁਹਾਨੂੰ ਸਾਰਾ surprise ਅੱਗੇ। ਤੇ ਨਾਲ ਮੇਰੇ ਸੋਨੂ ਵੀ ਆਈ ਆ। ਤੇ ਚਲੋ ਫਿਰ ਆਪਾਂ ਅੰਦਰ ਐਂਟਰ ਕਰਦੇ ਹਾਂ। ਚਲੋ। ਆਪਾਂ ਪਹੁੰਚ ਗਏ ਸੀਗੇ ਹਨਾ ਵੀਰੇ ਕੋਲ ਤੇ ਦਿਖਾਉਂਦੇ ਆ ਤੁਹਾਨੂੰ ਇਹਨਾਂ ਦਾ ਕੰਮ। ਦੇਖੋ, ਬਹੁਤ ਵਧੀਆ ਕੰਮ ਹੈ ਵੀਰੇ ਦਾ ਤੇ ਉਹ ਟੈਟੂ ਬਣਾਉਣ ਲੱਗੇ ਆ ਵੀਰੇ ਦੇ। ਤੇ ਬਾਕੀ ਦਿਖਾਵਾਂਗੇ ਤੁਹਾਨੂੰ ਅੱਗੇ।
ਹਾਂਜੀ।
ਹੈਲੋ।
ਤੇਰੇ ਪੀੜ ਲੱਗੂਗੀ। ਸ਼ਰਟ ਤੇ ਲਿਖਾਏਂਗੇ। ਛੋਟਾ ਜਿਹਾ ਹੌਸਲਾ ਰੱਖ। ਮੈਨੂੰ ਟੈਟੂ ਕਿਹਨੇ ਕਿਹਾ ਸੀ ਬਣਾਉਣ ਨੂੰ?
Is connected.
Here.
Hello. ਹਾਂ, ਠੀਕ ਆ, ਵਧੀਆ ਕਾਲੇ।
ਲੱਗਦੇ ਪੀੜ ਤੇ?
ਮੈਂ ਬਣਵਾਈ ਜਾਂਦਾ ਯਾਰ।
ਕੋਈ ਨਾ, ਮੈਂ ਕਰਦਾ ਸਹੀ, ਇੱਕ ਮਿੰਟ।
ਹਾਂ ਜੀ।
ਬਾਈ ਬਣ ਕੇ ਮੈਂ ਤਾਂ ਆਇਆ ਵੀ ਬਾਹਲੀ ਦੂਰੋਂ, ਕਿਤੇ ਉਹੀ ਕੰਮ ਕਰਦੇ।
ਨਹੀਂ ਜੀ, ਤਾਂ ਹੈ ਹੀ ਗਾ।
ਹੋਰ।
ਉਹਨਾਂ ਨੇ ਕਾਲੀ ਸਕਾਰਪੀਓ ਤੁਹਾਡੇ ਕੋਲ
ਕੋਈ ਨਾ ਬਾਈ, ਆਪ ਹੀ ਲਾਉਂਗਾ ਮੈਂ, ਇੱਕ ਮਿੰਟ ਰੁਕ ਜਾਓ।
ਉਹੀ ਲਾ ਲਈ। ਹਾਂ ਬਈ, ਇਹ ਤਾਂ ਸੈੱਟ ਆ, ਸਹੀ ਹੈ।
ਇਹ ਬੰਦਾ ਹੀ ਟੇਢਾ ਯਾਰ ਥੋੜਾ ਜਿਹਾ।
ਚੱਲ, KTM ਫੜਾਇਆ।
ਕਿਹੜੇ ਤੇ ਜਾਵਾਂ ਵੀ KTM ਲੈ ਜਾ।
ਐਵੇਂ ਲੈ ਜਾ KTM, ਮੈਂ ਤਾਂ ਭੁੱਲ ਗਿਆ ਵੀ ਦਿੰਦਾ ਚਾਬੀ ਕਿਸੇ ਨੂੰ।
ਯਾਰ, ਮੈਨੂੰ ਕੰਮ ਹੈ ਘਰੇ ਯਾਰ।
ਉਹ ਕੋਈ ਨਾ, ਤੈਨੂੰ ਉੱਧਰ ਦੀ ਉੱਧਰ ਹੀ ਛੱਡ ਆਉਂਗਾ ਮੈਂ।
ਆ ਲੈ, ਮੋਟਰਸਾਈਕਲ ਮੇਰਾ ਏਜੰਸੀ ਕੋਲੇ ਖੜਾ ਹੈ।
ਕਿੱਥੇ ਹੋ?
ਨਹੀਂ, ਉਹ
ਨਹੀਂ, ਤਾਂ ਮੈਂ ਕਲੱਚ ਛੱਡਿਆ ਕਰੋ।
ਫੁੱਲ ਕਲੱਚ ਛੱਡਣਾ ਪੈਂਦਾ ਪੂਰਾ।
ਹਾਂ, ਬਾਹਰ ਵਾਲਾ ਬਾਹਰ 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 ਆ ਗਿਆ। ਉਹਦਾ ਕਿੰਨਾ ਕੁ ਭਾਰ ਆ? ਉਹ ਵੀ ਭਾਰ।
ਬਿੱਲਾ ਯਾਰ ਸਹੀ ਚਲਾ ਲੈਂਦਾ ਮੋਟਰਸਾਈਕਲ।
ਕਿਹੜਾ?
ਆਹ ਦੇ ਦਿਆ ਕਰ ਇਹਨੂੰ।
ਐਵੇਂ ਦੇ ਦਿਆ ਕਰ। ਚਲਾ ਤਾਂ ਚਲਾ ਤਾਂ ਤੂੰ ਵੀ ਸਹੀ ਲੈਂਦਾ ਸੀਗਾ।
ਹੋਰ ਯਾਰ।
ਚਾਰ ਪਾਰਟੀਆਂ ਖਵਾਤੀਆਂ ਇਹਦੀਆਂ।
ਹੁਣ ਕੀ ਕਰੀਏ ਯਾਰ, ਜਦੋਂ ਹੁਣ ਕਿਸਮਤ 'ਚ ਲਿਖਿਆ ਹੋਇਆ ਸੀ ਵੀ ਪਲਟੀ ਆ ਖਾਣੀ ਹੈ ਤਾਂ ਖਾਣੀ ਪੈਣੀ ਹੈ।
ਤੂੰ ਤਾਂ ਬਚ ਹੀ ਗਿਆ, ਬਿੱਲੇ ਨੇ ਨਾਲ ਹੀ ਮਰਨਾ ਇਹਦੇ। ਇਹਦੇ ਫੋਨ 'ਚ ਬਣਾ ਲੈ।
ਹੋਰ ਇਹਦੇ ਕੋਲ। ਹੈਲੋ।
ਬਹੁਤ ਦਰਦ ਹੋਈ ਜਾਂਦੀ।
ਸੋਹਣਾ ਲੱਗ ਰਿਹਾ।
ਵੀਰੇ, ਅਸੀਂ ਚੱਲੇ ਆਂ, ਬਾਏ ਸਾਰਿਆਂ ਨੂੰ।
ਓਕੇ ਜੀ।
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਬਹੁਤ ਵਧੀਆ ਟੈਟੂ ਬਣਾਇਆ ਵੀਰੇ ਨੇ ਮੇਰੇ ਤੇ, ਪਰ ਮੇਰੇ ਥੋੜਾ ਜਿਹਾ ਬਲੱਡ ਆਉਣ ਲੱਗ ਗਿਆ ਇਹਦੇ 'ਚ।
ਕੋਈ ਗੱਲ ਨਹੀਂ, ਇਹਦਾ ਆਉਂਦਾ ਹੀ ਹੁੰਦਾ।
ਤੇ ਚਲੋ ਦੇਖਦੇ ਆਂ ਫਿਰ, ਅੱਗੇ ਮਿਲਦੇ ਆ ਵੀਰੇ। ਓਕੇ, ਤੁਹਾਡੇ ਬਰਥਡੇ ਤੇ।
ਬਾਕੀ ਵੀ ਤੁਸੀਂ ਵੀ ਆਉਂਦੇ ਜਾਂਦੇ ਰਹੋ ਤੇ ਫੋਰ you ਟੈਟੂ ਤੇ, ਠੀਕ ਹੈ ਨਾ?
ਹਾਂਜੀ,
ਘੈਂਟ ਘੈਂਟ ਟੈਟੂ ਬਣਾਉਂਦੀ।
ਵੀਰੇ ਨੇ ਵਧੀਆ ਆਫਰ ਲਗਾਏ ਆ। ਹੁਣ 19 ਤਰੀਕ ਨੂੰ ਸਾਰਿਆਂ ਨੇ ਵਿਜ਼ਿਟ ਜ਼ਰੂਰ ਕਰਿਓ। 19 ਤਰੀਕ ਤੋਂ ਪਹਿਲਾਂ ਪਹਿਲਾਂ 20% ਆਫਰ ਆ ਤੇ ਜ਼ਰੂਰ ਆਇਓ ਸਾਰੇ ਜਾਣੇ।
ਹਾਂਜੀ ਹਾਂਜੀ।
ਚਲੋ ਵੀਰੇ, ਠੀਕ ਹੈ, ਓਕੇ ਬਾਏ। ਤਾਂ ਹੁਣ ਅਸੀਂ ਪੀਣ ਲੱਗੇ ਸੀ ਮਿਕਸ ਜੂਸ। ਹਾਂਜੀ, ਸੈਲੀਬ੍ਰਿਟੀ
ਆਂਦਾ।
ਕੀ ਪੀਣਾ ਜੀ ਫਿਰ?
Next
mix juice ਕਿ ਗੰਨੇ ਦਾ ਜੂਸ, ਮਸੰਮੀ ਜੂਸ? ਤਾਂ ਅਸੀਂ ਟੈਟੂ ਬਣਵਾ ਲਿਆ ਸੀ ਤੇ ਦੇਖ ਸਕਦੇ ਹੋ ਤੁਸੀਂ, ਤੇ ਮੈਂ ਅੱਜ ਆਪਣੇ ਹਸਬੈਂਡ ਨੂੰ ਦੇਣ ਜਾ ਰਹੀ ਹਾਂ ਸਰਪ੍ਰਾਈਜ਼। ਤਾਂ ਮਿਲਦੇ ਹਾਂ ਫਿਰ ਅੱਗੇ। ਜੀ ਤਾਂ ਅਸੀਂ ਬੱਸ ਸਟੈਂਡ ਪਹੁੰਚ ਗਏ। ਹੁਣ ਅੱਗੇ ਕੀ ਪਲਾਨ ਆ?
ਖਾਣ ਪੀਣ ਦਾ ਪਲਾਨ
ਜਾਣਾ ਕਿ ਨਹੀਂ ਜਾਣਾ ਬੱਬੂ ਕੋਲ?
ਦੇਖਦੇ ਹਾਂ।
ਚਲੋ ਫਿਰ ਅੱਗੇ ਮਿਲਦੇ ਆ ਤੁਹਾਨੂੰ। ਦੱਸੋ ਕਮੈਂਟ ਕਰਕੇ ਕਿਹਨੇ ਕਿਹਨੇ ਬੱਸ 'ਚ ਦਾਲ ਖਾਧੀ ਆ। ਮੁੜ ਕੇ ਨਾ ਭਿੱਜੀ ਪਈ ਆ। ਘਰੇ ਆ ਚੁੱਕੇ ਆ ਤੇ ਦੱਸੋ ਕਮੈਂਟ ਕਰਕੇ ਕਿੱਦਾਂ ਲੱਗ ਰਿਹਾ। ਤੇ ਵੈਸੇ ਦਰਦ ਵੀ ਬਹੁਤ ਹੋ ਰਿਹਾ ਸੀ ਮੇਰੇ ਤਾਂ, ਤੇ ਹੁਣ ਵੈਸੇ ਠੀਕ ਆ ਥੋੜਾ ਜਿਹਾ। ਤੇ ਚਲੋ ਮੰਮੀ ਨੂੰ ਪੁੱਛਦੇ ਆ।
ਹਰੀਆਂ ਮਿਰਚਾਂ,
ਮੰਮੀ,
ਹਰੀਆਂ ਮਿਰਚਾਂ
ਸੋਹਣਾ ਲੱਗੀ ਜਾਂਦਾ?
ਕਿੰਨੀ ਕੁ
ਭੀੜ ਬਹੁਤ ਲੱਗੀ ਸੀ,
ਲਾਲ ਲਾਲ ਹੋਇਆ ਪਿਆ।
ਖੂਨ ਨਿਕਲੀ ਜਾਂਦਾ।
ਦਿਲ ਬਣਾ ਲੈਂਦੀ ਨਾਲ ਐਸ ਦੇ ਮੂਹਰੇ,
ਆ ਵੇ ਬਣਿਆ ਹੋਇਆ।
ਐਸ ਦੇ ਵਿੱਚ ਹੀ ਬਣਾ ਲੈ।
ਆਹ ਸੇ ਬਣਿਆ
ਇੱਥੇ ਦੇ
ਬਣਿਆ ਹੋਇਆ,
ਹੁਣ ਬਣਿਆ। ਮੈਂ ਤਾਂ ਬਣਵਾ ਕੇ ਆਉਂਗੀ, ਦੇਖੀ ਆਪਦਾ ਨਾਪ ਪਵਾਉਂਗੀ ਮੈਂ ਤਾਂ ਆਪਦਾ।
ਬਹੁਤ ਸੋਹਣਾ।
ਮੈਂ ਤਾਂ ਰੋਣ ਲੱਗ ਜੂੰਗੀ।
ਸੂਈ ਚੁੱਭਦੀ ਹੈ ਸੂਈ ਤਾਂ। ਲੈ ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ।
ਬਸ ਰਹਿਣ ਦੇ।
ਹਾਏ ਓਏ, ਜਮੇ ਕਦਰ ਹੈ ਨੀ।
ਫਿਰ ਦਿਖਾ ਵੀ, ਫਿਰ ਨਾਲ ਦੱਸਦੀ ਹੈ ਕੀ ਹੈ। ਕਿੱਥੇ ਲਿਖਾਇਆ?
K4 tattoos ਕਿਵੇਂ ਲੱਗਿਆ?
ਤੇ ਉਹ ਲਾਇਆ ਸੀਗਾ, ਉਹਨੇ ਪੰਨੀ ਲਾਈ ਸੀ।
ਕੁਛ ਨਹੀਂ ਲਾਇਆਗਾ, ਖੂਨ ਨਿਕਲ ਹੀ ਜਾਂਦਾ ਸੀ ਮੇਰੇ।
ਤੇ ਉਹਨੇ ਉਹ ਨਹੀਂ ਦਿੱਤੀ ਟਿਊਬ?
ਦਿੱਤੀ ਆ।
ਉਹ ਲਾ ਲਾ ਫਿਰ।
ਤੁਸੀਂ ਤਾਂ ਮੈਨੂੰ ਭੋਰੇ ਹੀ ਪਿਆਰ ਨਹੀਂ ਕਰਦੇ। ਆਏ ਹੱਸ ਕੇ ਵੀ ਨਹੀਂ ਕਿਹਾ ਵੀ ਹਾਏ ਓਏ, ਦੁੱਖ ਨਹੀਂ ਲੱਗਿਆ, ਐ ਵੀ ਨਹੀਂ ਪੁੱਛਿਆ।
ਹੱਸ ਕੇ ਪਹਿਲਾਂ ਹੀ ਨਹੀਂ ਦੱਸਿਆ। ਮੈਂ ਕਿਹਾ, ਮੈਂ ਤਾਂ ਦਿਖਾ ਲਿਆ, ਹੱਸ ਕੇ ਗਿਆ। ਮੈਂ ਕਿਹਾ ਦਿਖਾਈ ਕੀ ਹੈ? ਕੁਛ ਵੀ ਨਹੀਂ। ਫਿਰ
ਰੋਜ਼ ਗਾਲਾਂ ਪੈਂਦੀ ਆ।
ਗੋਲੀ ਆਏ ਹੋਈ ਇਸ ਬੱਚੇ ਅੱਗੇ ਕੰਮ ਚਲਾ।
ਹੋਰ ਕੀ ਹੈ?
ਚੱਕ, ਸਰਪ੍ਰਾਈਜ਼ ਖਰਾਬ ਕਰਤਾ ਮੇਰੇ ਬੇਬੀ, ਟੈਟੂ ਬਣਾ ਲਿਆ।
ਸਹੀ ਨਹੀਂ ਬਣਿਆ। ਕੱਦੂ ਕਿਵੇਂ ਬਣਿਆ ਸੀ ਤੇਰੇ? ਕੱਦੂ ਕਿਵੇਂ?
ਛਿੱਤਰ ਖਾਊਗੀ ਮੇਰੇ ਤੋਂ।
ਰੋਜ਼ ਤੇਰੀ ਬੇਇੱਜ਼ਤੀ ਕਰਦੇ।
ਪਾਗਲ ਜੀ, ਇਹੀ ਸਾਰਾ ਸਰਪ੍ਰਾਈਜ਼ ਖਰਾਬ ਕਰਦੀ ਹੈ ਮੇਰੇ।
ਕੱਦੂ ਹੋਈ ਸੀ, ਕਰਦੀ ਮੈਂ ਸਵੇਰੇ ਕਹਿੰਦਾ ਮੈਂ ਸਹੀ ਬਣੀ ਹੈ ਕਹਿੰਦੀ।
ਸ਼ੈਂਟੀ, ਆਪਾਂ ਉੱਥੇ ਜਾ ਕੇ ਆਉਣਾ ਬਠਿੰਡੇ।
ਰੋਜ਼ ਬੇਇੱਜ਼ਤੀ ਕਰਦੀ ਹੈ ਬਲੌਗ ਦੀ।
ਬਠਿੰਡੇ, ਬਠਿੰਡੇ ਜਾ ਕੇ ਆਉਣਾ।
ਹੁਣ ਕਿਵੇਂ?
ਬੱਬੂ ਕੋਲ ਜਾ।
ਬੱਬੂ ਕੋਲ ਜਾਣਾ, ਚੱਲ ਗਏ?
ਚੱਲ ਕਾਸ ਤੇ ਜਾਣਾ?
ਬਾਈਕ ਤੇ ਚੱਲਾਂਗੇ। ਪਹਿਲਾਂ ਦੱਸੋ ਕਿਵੇਂ ਲੱਗਿਆ ਸਰਪ੍ਰਾਈਜ਼?
ਆਉਂਦਾ ਮੋਟਰਸਾਈਕਲ ਲੈ ਕੇ।
ਹੈਂ?
ਫੋਨ ਆਈ ਜਾਂਦਾ। SHANTY, ਠੀਕ ਹੈ ਸਪੈਲਿੰਗ ਤਾਂ ਮੈਂ ਸਪੈਲਿੰਗ ਗਲਤ ਨਾ ਹੁਣ।
ਨਹੀਂ ਸੋਹਣਾ ਬਣਿਆ ਕਿ ਨਹੀਂ?
ਆਈ ਤਾਂ ਪਾਈ।
ਸੋਹਣਾ। ਉਹ ਪਿੱਛੋਂ ਵੀ ਲਿਖਾਉਣਾ ਸੀ ਨਾ, ਉਹ ਹਾਰਡ ਬਣਵਾ ਲੈਂਦੀ ਉੱਥੇ।
ਪਹਿਲਾਂ ਤਾਂ ਮੈਂ ਇੰਨੀ ਪੀੜ ਪਤਾ ਕਿੰਨੀ ਲੱਗਦੀ ਆ? ਤੁਹਾਡੇ ਬਣਾ ਕੇ ਲਿਆਉਂਗੀ ਵੱਡਾ ਸਾਰਾ ਆਪਦੇ ਨਾਮ ਦਾ। ਉਹਨੇ ਕਿਹਾ ਸੀ ਵੀਰੇ ਨੇ, ਉਹ ਕਹਿੰਦਾ ਆਪਦੇ ਹਸਬੈਂਡ ਨੂੰ ਵੀ ਲੈ ਕੇ ਆਈ। ਮੈਂ ਕਿਹਾ ਜ਼ਰੂਰ ਮਿਲਾਉਂਗੀ ਤੁਹਾਡੇ ਨਾਲ। ਜੀ ਤਾਂ ਮੇਰੇ ਹਸਬੈਂਡ ਨੂੰ ਤਾਂ ਬਹੁਤ ਪਸੰਦ ਆਇਆ ਮੇਰੇ ਟੈਟੂ, ਤੇ ਤੁਸੀਂ ਵੀ ਦੱਸੋ ਕਿੱਦਾਂ ਲੱਗਿਆ।
ਅੱਛਾ,
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਦੱਬ ਕੇ, ਤੇ ਸਪੋਰਟ ਇਦਾਂ ਹੀ ਕਰਦੇ ਰਹੋ, ਠੀਕ ਹੈ? ਤੇ ਫਿਰ ਮਿਲਦੇ ਹਾਂ ਨੈਕਸਟ ਬਲੌਗ 'ਚ, ਤੇ ਨਵਾਂ ਕੋਈ ਬਲੌਗ ਲੈ ਕੇ ਆਵਾਂਗੇ ਤੁਹਾਡੇ ਲਈ, ਤੇ ਇਦਾਂ ਹੀ ਦੇਖਦੇ ਰਹੋ
ਕੀ ਦੇਖਦੇ ਐਂ ਕਹਿਣਾ ਫਿਰ।
ਬਲੌਗ। ਹਾਂ, ਸੱਚੀ ਦੱਸੋ ਪਸੰਦ ਆਇਆ ਕਿ ਨਹੀਂ?
ਹਾਂ, ਸੋਹਣਾ ਲੱਗਿਆ।
ਚਲੋ ਜੀ, ਤੇ ਇਹਨਾਂ ਨੂੰ ਤਾਂ ਬਹੁਤ ਖੁਸ਼ੀ ਹੋਈ, ਤੇ ਹੁਣ ਦੇਖਦੇ ਆ ਇਹ ਕਿਵੇਂ ਬਣਾ ਕੇ ਲਿਆਉਣਗੇ ਮੇਰੇ ਵਾਸਤੇ ਟੈਟੂ। ਬਣਾ ਕੇ ਲਿਆਉਂਗੇ ਨਾ?
ਕੋਈ ਨਾ, ਬਣਾ ਲੈਣਾ।
ਮੈਂ ਬਣਵਾਉਂਗੀ। ਮੇਰੇ ਜਿੰਨੀ ਪੀੜ ਲੱਗੀ ਦੁੱਗਣੀ ਹੋਣੀ ਚਾਹੀਦੀ। ਮੈਂ ਤਾਂ ਨਿੱਕਾ ਜਿਹਾ ਬਣਾਇਆ, ਤੁਸੀਂ ਵੱਡਾ ਸਾਰਾ ਬਣਾਇਆ। ਪਹਿਲਾਂ ਤਾਂ ਮੈਂ ਤੁਹਾਡਾ ਨਾਮ ਪੂਰਾ ਫੁੱਲ ਲਿਖਣ ਲੱਗੀ ਸੀ, ਬਲਜਿੰਦਰ ਲਿਖਣ ਲੱਗੀ ਸੀ, ਤੇ ਫਿਰ ਮੈਂ ਸੋਚਿਆ ਵੀ ਚੱਲ ਭੀੜ ਵੱਧ ਲੱਗੂਗੀ, ਤੇ ਵੀਰਾ ਵੀ ਕਹਿਣ ਲੱਗ ਗਿਆ, ਕਹਿੰਦਾ ਛੋਟਾ ਜਿਹਾ ਠੀਕ ਆ, ਕਹਿੰਦਾ ਵੈਸੇ ਨਾ, ਕਹਿੰਦਾ ਓਲਡ ਨੇਮ ਜਿਹਾ ਲੱਗਦਾ ਬਲਜਿੰਦਰ, ਤੇ ਕਹਿੰਦਾ ਸ਼ੈਂਟੀ ਨੇਮ ਕਹਿੰਦਾ ਯੂਨੀਕ ਜਿਹਾ ਲੱਗਦਾ, ਵੀ ਮਤਲਬ ਲੱਗਦਾ ਵਧੀਆ ਪ੍ਰੋਫੈਸ਼ਨਲ ਜਿਹਾ, ਕਹਿੰਦੇ ਉਹੀ ਲਿਖ ਲੈ, ਸ਼ੈਂਟੀ ਲਿਖ ਲਾ। ਤੇ ਮੈਂ ਕਿਹਾ ਚੱਲ ਸ਼ੈਂਟੀ ਲਿਖ ਦੋ। ਸੋਹਣਾ ਲੱਗਿਆ ਨਾ? ਪਹਿਲਾਂ ਤਾਂ ਮੈਂ ਮਤਲਬ ਕਿ ਉਹ ਲਿਖਾਉਣ ਲੱਗੀ ਸੀਗੀ, ਜਿਹੜੇ ਕੈਪੀਟਲ ਹੁੰਦੇ ਆ ਹਨਾ ਵਰਡ।
ਕੱਲਾ ਭੁੱਲਰ ਲਿਖਾ ਦਿੰਦੀ।
ਭੁੱਲਰ ਲਿਖਾ ਲਾਂਗੇ ਕੋਈ ਨਾ, ਇੱਧਰਲੇ ਹੱਥ ਤੇ ਲਿਖਾ ਲੂੰ ਭੁੱਲਰ ਵੱਡਾ ਸਾਰਾ।
ਮੈਂ ਤਾਂ ਹੀ ਲਿਖਾਊਂਗਾ ਪ੍ਰੀਤ ਐਂਡ ਭੁੱਲਰ।
ਪ੍ਰੀਤ ਐਂਡ ਭੁੱਲਰ, ਕਿਉਂ ਪ੍ਰੀਤ ਭੁੱਲਰ ਲਿਖ ਲਿਓ, ਪ੍ਰੀਤ ਐਂਡ ਭੁੱਲਰ।
ਮੈਂ ਕਰ ਕੁਛ ਹੋਰ ਲਿਖਾਉਂਗਾ।
ਠੀਕ ਹੈ, ਤੇ ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੇ ਮਿਲਦੇ ਆ ਫਿਰ ਨੈਕਸਟ ਬਲੌਗ 'ਚ। ਇਦਾਂ ਹੀ ਸਪੋਰਟ ਕਰਦੇ ਰਹੋ, ਤੇ ਫਿਰ ਤੁਹਾਡੇ ਲਈ ਨਵਾਂ ਬਲੌਗ ਲੈ ਕੇ ਆਵਾਂਗੇ, ਤੇ ਮਿਲਦੇ ਆ ਜੀ ਫਿਰ ਅਗਲੇ ਬਲੌਗ 'ਚ। ਧੰਨਵਾਦ ਸਾਰਿਆਂ ਦਾ ਦੇਖਣ ਲਈ, thank you ਬਹੁਤ ਬਹੁਤ, ਤੇ ਇਦਾਂ ਹੀ ਸਪੋਰਟ ਕਰਦੇ ਰਹੋ।